ਤੇ ਬਾਣੀ ਦੇ ਨਾਲ ਕੋਈ ਕੋਈ ਮਨੁੱਖ ਜੁੜਦਾ ਹੈ, ਭਾਗਾਂ ਵਾਲਾ, ਕਰਮਾਂ ਵਾਲਾ, ਤੇ ਨਹੀਂ ਤਕਰੀਬਨ ਸੱਚ ਤੇ ਤਾਂ ਕਿੰਤੂ ਪਰੰਤੂ ਹੀ ਹੁੰਦਾ ਹੈ। ਸਗੋਂ ਦੀ ਸੱਚ ਨੂੰ ਘੱਟ ਪਸੰਦ ਕਰਨਾ, ਝੂਠ ਨੂੰ ਜ਼ਿਆਦਾ ਪਸੰਦ ਕਰਨਾ, ਇਹ ਕਲਯੁਗ ਦਾ ਦੌਰ ਹੈ ਅੱਜ ਦੇ ਸਮੇਂ ਦੇ ਅੰਦਰ। ਬਸ ਕੋਈ ਹੈ ਜਿਹਨੂੰ ਐਸਾ ਰਸਤਾ ਮਿਲ ਗਿਆ। ਕਲਯੁਗ ਦੀ ਚੱਕੀ ਹੈ, ਚੱਕੀ ਦੇ ਦੋ ਪੁੜ ਹੁੰਦੇ ਆ। ਕਲਯੁਗ ਦੀ ਚੱਕੀ ਚੱਲ ਰਹੀ ਹੈ ਤੇ ਚੱਕੀ ਜਦੋਂ ਪੀਸਦੀ ਹੈ ਦਾਣਿਆਂ ਨੂੰ, ਤੇ ਜਿਹੜੇ ਪੁੜਾਂ ਦੇ ਵਿਚਾਲੇ ਦਾਣੇ ਆ ਜਾਂਦੇ ਆ ਉਹਨਾਂ ਦਾ ਪੀਸ ਕੇ ਆਟਾ ਬਣਾ ਦਿੰਦੀ ਹੈ, ਤੇ ਜਿਹੜੇ ਦਾਣੇ ਕਈ ਵਾਰੀ ਵਿਚਾਲੇ ਕਿੱਲੀ ਨਾਲ ਲੱਗ ਜਾਂਦੇ ਆ ਉਹ ਬਚ ਜਾਂਦੇ ਆ। ਇਸੇ ਤਰ੍ਹਾਂ ਕਲਯੁਗ ਦੇ ਘੋਰ ਸਮੇਂ ਦੇ ਅੰਦਰ ਦੁਨੀਆ ਪੀਸੀ ਜਾ ਰਹੀ ਹੈ, ਪਰ ਜਿਹੜੇ ਗੁਰਬਾਣੀ ਰੂਪੀ ਕਿੱਲੀ ਦੇ ਨਾਲ ਜੁੜ ਜਾਂਦੇ ਨੇ, ਸ਼ਬਦ ਨਾਲ ਜੁੜ ਜਾਂਦੇ ਨੇ, ਉਹਨਾਂ ਦੇ ਬੇੜੇ ਪਾਰ ਹੋ ਜਾਂਦੇ ਹਨ। ਆਖੋ ਸਤਨਾਮ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ ਕਿ ਭਾਈ ਰਮ ਰਾਮ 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 ਜਾਪ। ਬੋਲ ਰਹੇ ਆ ਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸ਼ਬਦ ਦੇ ਰਾਹੀਂ ਸਾਨੂੰ ਸਮਝਾ ਰਹੇ ਆ। ਰਾਮ ਰਾਮ ਭਾਵ ਜੋ ਸਰਬ ਵਿਆਪਕ ਰਮਿਆ ਹੋਇਆ ਹੈ। ਰਾਮ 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 ਜਾਪ, ਕਿ ਜੋ ਸਰਬ ਵਿਆਪਕ ਪਰਮਾਤਮਾ ਹੈ ਉਹਦਾ ਨਾਮ ਤੂੰ ਜਪਿਆ ਕਰ। ਕਲ ਕਲੇਸ਼ ਲੋਭ ਮੋਹ ਬਿਨ ਸਜਾਏ ਅਹੰਤਾਪ। ਫੇਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਸਿਮਰਨ ਦੀ ਬਰਕਤ ਨਾਲ ਵੀ, ਸਿਮਰਨ ਵਿੱਚ ਬਰਕਤ ਕਿੰਨੀ ਹੈ। ਕੱਲ ਵੀ ਸੁਣਿਆ ਸੀ ਨਾ, ਅੱਜ ਵੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਆ ਕਿ ਕਲ ਕਲੇਸ਼ ਲੋਭ ਮੋਹ ਬਿਨ ਸਜਾਏ, ਕਿ ਨਾਮ ਵਿੱਚ ਐਸੀ ਬਰਕਤ ਹੈ, ਦੁੱਖ ਕਲੇਸ਼ ਲੋਭ ਮੋਹ ਹਉਮੈ ਦਾ ਤਾਪ ਹਰੇਕ ਵਿਕਾਰ ਨਾਸ ਹੋ ਜਾਂਦਾ ਹੈ। ਆਖੋ ਸਤਨਾਮ। ਮਹਾਰਾਜ ਕਹਿੰਦੇ ਤੂੰ ਕੀ ਕਰਨਾ ਹੈ ਫਿਰ? ਆਪ ਤਿਆਗ ਸੰਤ ਚਰਨ ਲਾਗ, ਮਨ ਪਵਿੱਤ ਜਾਹੇ ਪਾਪ। ਕਿ ਤੂੰ ਆਪਾ ਭਾਵ ਛੱਡ, ਆਪਾ ਭਾਵ ਛੱਡ ਕੇ ਗੁਰਮੁਖ ਜਨਾਂ ਦੇ, ਸਤਪੁਰਸ਼ਾਂ ਦੇ ਚਰਨਾਂ ਵਿੱਚ ਟਿਕਿਆ ਰਹਿ, ਭਾਵ ਉਹਨਾਂ ਦੀ ਸੰਗਤ ਕਰ। ਇਸ ਤਰ੍ਹਾਂ ਫਿਰ ਮਨ ਪਵਿੱਤਰ ਹੋ ਜਾਂਦਾ ਤੇ ਸਾਰੇ ਪਾਪ ਦੂਰ ਹੋ ਜਾਂਦੇ ਹਨ।
ਅਸੀਂ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਖੁਦ ਗੁਰੂ ਜੀ ਸਾਡੇ ਘਰ ਆ ਗਏ ਤੇ ਸਾਡਾ ਜੀਵਨ ਨਹੀਂ ਬਦਲਿਆ, ਸਾਡਾ ਭਲਾ ਨਹੀਂ ਹੋਇਆ। ਇੱਥੇ ਤਾਂ ਜੇ ਕੋਈ ਜਪਜੀ ਸਾਹਿਬ ਦੇ ਪਾਠ ਕਰਨ ਵਾਲਾ, ਕੋਈ ਬੰਦਗੀ ਕਰਨ ਵਾਲਾ, ਸਿਮਰਨ ਕਰਨ ਵਾਲਾ ਸਿੱਖ ਵੀ ਤੇਰੇ ਘਰ ਚਲਿਆ ਜਾਏ ਨਾ, ਉਹ ਵੀ ਭਲਾ ਕਰ ਆਉਂਦਾ ਤੇ ਗੁਰੂ ਨੇ ਤਾਂ ਕਰਨਾ ਹੀ ਕਰਨਾ। ਆਖੋ ਸਤਨਾਮ। ਫਰਕ ਸਾਡੇ ਥੋੜਾ ਜਿਹਾ ਸਮਝਣ ਚ ਹੈ ਬਸ, ਸਾਡੀ ਭਾਵਨਾ ਕਿੰਨੀ ਕੁ ਹੈ, ਸਾਡੀ ਪ੍ਰੀਤ ਕਿੰਨੀ ਕੁ ਹੈ। ਬਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਅਸਲ ਵਿੱਚ ਸਾਨੂੰ ਪਤਾ ਹੀ ਨਹੀਂ। ਤੂੰ ਗੁਰੂ ਚਰਨਾਂ ਵਿੱਚ ਆ ਕੇ ਇੱਕ ਗੱਲ ਜ਼ਰੂਰ ਕਹਿ ਦਿਆ ਕਰਕੇ, ਸੱਚੇ ਪਾਤਸ਼ਾਹ ਮੈਂ ਜਾਣਦਾ ਹੀ ਕੱਖ ਨਹੀਂ। ਆਖੋ ਸਤਨਾਮ। ਬਸ ਸਭ ਕੁਝ ਆ ਜਾਂਦਾ ਵਿੱਚ ਹੀ। ਜਦੋਂ ਗੁਰੂ ਅੱਗੇ ਖੜ ਕੇ ਕਹਤਾ ਮਹਾਰਾਜ ਮੈਂ ਜਾਣਦਾ ਹੀ ਕੱਖ ਨਹੀਂ, ਨਾਨਕ ਬਾਰਕ ਕਛੂ ਨਾ ਜਾਣੈ, ਰਾਖਣ ਕੋ ਪ੍ਰਭ ਮਾਈ ਬਾਪ। ਕਿ ਮੈਂ ਤਾਂ ਅਣਜਾਣ ਬੱਚਾ ਹਾਂ, ਮੈਨੂੰ ਤਾਂ ਵਿਕਾਰਾਂ ਤੋਂ ਬਚਣ ਦਾ ਵੀ ਕੋਈ ਢੰਗ ਤਰੀਕਾ ਨਹੀਂ, ਮੈਂ ਨਹੀਂ ਬਚ ਸਕਦਾ, ਨਾ ਹੀ ਮੈਨੂੰ ਕੋਈ ਤਰੀਕਾ ਆਉਂਦਾ ਬਚਣ ਦਾ, ਵੀ ਮੈਂ ਆਪਦੀ ਮੱਤ ਨਾਲ ਵਰਤਿਆ। ਕਈ ਵਾਰੀ ਜਦੋਂ ਇਹ ਹੋਛੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨਾ, ਜਦੋਂ ਸਾਡੇ ਬੰਦੇ ਪ੍ਰਚਾਰਕ ਹੋ ਕੇ ਵੀ ਆਪਾਂ ਕਹਿੰਦੇ ਵੀ ਤੁਸੀਂ ਆਪਣੀ ਮੱਤ ਆਪ, ਆਪਣਾ ਦਿਮਾਗ ਆਪ ਖੋਲ ਸਕਦੇ ਹੋ, ਨਹੀਂ। ਇੱਥੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਕਹਿੰਦੇ ਐ, ਬਾਰਕ ਕਛੂ ਨਾ ਜਾਣੈ, ਰਾਖਣ ਕਉ ਪ੍ਰਭ ਮਾਈ ਬਾਪ। ਇੱਥੇ ਆ ਕੇ ਤਾਂ ਇਹ ਕਹਿਣਾ ਕਿ ਮੈਂ ਤਾਂ ਇੱਕ ਅਣਜਾਣ ਬੱਚਾ, ਇਹਨਾਂ ਵਿਕਾਰਾਂ ਤੋਂ ਬਚਣ ਦਾ ਮੈਂ ਕੋਈ ਢੰਗ ਨਹੀਂ ਜਾਣਦਾ, ਤੂੰ ਆਪ ਹੀ ਬਚਾ ਸਕਣ ਵਾਲਾ ਹੈ। ਹੇ ਪਰਮਾਤਮਾ, ਤੂੰ ਹੀ ਸਾਡਾ ਮਾਤਾ ਪਿਤਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਐ ਕਿ ਇੱਕ ਪਰਮਾਤਮਾ ਦੇ ਚਰਨ ਹੀ ਜੀਵਾਂ ਵਾਸਤੇ ਬਹੁਤ ਵੱਡਾ ਆਸਰਾ ਨੇ ਇਸ ਕਲਯੁਗ ਦੇ ਘੋਰ ਸਮੇਂ ਦੇ ਅੰਦਰ। ਤੁਸੀਂ ਵੇਖ ਹੀ ਰਹੇ ਹੋ, ਆਪਾਂ ਸਾਰੇ ਵੇਖਦੇ ਹਾਂ ਵੀ ਕਿੰਨਾ ਘੋਰ ਸਮਾਂ ਹੈ, ਅੱਜ ਕੀ ਕੁਛ ਦੁਨੀਆ ਤੇ ਹੋ ਰਿਹਾ। ਤੇ ਜਦੋਂ ਅਸੀਂ ਗੁਰੂ ਜੀ ਦੇ ਸ਼ਬਦ ਨਾਲ ਜੁੜ ਕੇ ਅਸੀਂ ਗੁਰਬਾਣੀ ਨੂੰ ਸਮਝਦੇ ਹਾਂ ਤਾਂ ਸਾਡਾ ਬਹੁਤ ਇਸ ਕਲਯੁਗ ਦੇ ਘੋਰ ਸਮੇਂ ਦੇ ਅੰਦਰ ਸਾਡਾ ਭਲਾ ਹੁੰਦਾ ਹੈ। ਸਤਯੁਗੀ ਜੀਵਨ ਬਣ ਜਾਂਦਾ ਕਲਯੁਗ ਵਿੱਚ ਰਹਿ ਕੇ ਵੀ। ਪ੍ਰਭਾਤੀ ਮਹੱਲਾ ਪੰਜਵਾਂ, ਮਹਾਰਾਜ ਕਹਿੰਦੇ ਆ, ਚਰਨ ਕਮਲ ਸਰਨ ਟੇਕ, ਗੁਰੂ ਜੀ ਦੇ ਚਰਨਾਂ ਉੱਪਰ ਟੇਕ ਰੱਖ, ਆਸਰਾ ਰੱਖ, ਹੋਰ ਕੋਈ ਆਸਰਾ ਨਹੀਂ, ਕਿਉਂਕਿ ਊਚ ਮੂਚ ਬੇਅੰਤ ਠਾਕੁਰ, ਸਰਬ ਉੱਪਰ ਤੂੰ ਹੀ ਏਕ। ਸਭ ਜੀਵਾਂ ਦੇ ਉੱਤੇ ਇੱਕ ਤੂੰ ਹੀ ਰਾਖਾ ਹੈ, ਸ੍ਰਿਸ਼ਟੀ ਦਾ ਮਾਲਕ ਹੈ। ਊਚ ਮੂਚ ਭਾਵ ਤੂੰ ਬੇਅੰਤ ਉੱਚਾ ਹੈ ਤੇ ਤੂੰ ਹੀ ਵੱਡਾ ਮਾਲਕ ਹੈ। ਇਹ ਉਸਤਤੀ ਹੈ, ਪ੍ਰਮਾਤਮਾ ਦੀ ਵਡਿਆਈ ਹੈ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਉਸਤਤ ਕਰਦੇ ਹਾਂ ਸਾਡੇ ਗੁਰੂ ਸਾਹਿਬ ਜੀ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ, ਸਾਰੇ ਗੁਰੂ ਸਾਹਿਬਾਨਾਂ ਦੀ ਜਦੋਂ ਆਪਾਂ ਇਸ ਰਸਨਾ ਨਾਲ ਉਸਤਤ ਵਡਿਆਈ ਕਰਦੇ ਹਾਂ ਤਾਂ ਜੀਭ ਕਿੰਨੀ ਪਵਿੱਤਰ ਹੋ ਜਾਂਦੀ ਹੈ। ਆਖੋ ਸਤਨਾਮ। ਪ੍ਰਾਣ ਆਧਾਰ ਦੂਖ ਵਿਦਾਰ, ਦੈਣਹਾਰ ਬੁੱਧ ਵਿਵੇਕ। ਅਸੀਂ ਤਾਂ ਸਤਿਗੁਰੂ ਜੀ ਬੱਚੇ ਆ ਤੇ ਸਾਡੀ ਜੀਵਾਂ ਦੀ ਜਿੰਦ ਦਾ ਆਸਰਾ ਤੂੰ, ਸਭ ਜੀਵਾਂ ਦੇ ਦੁੱਖ ਨਾਸ ਕਰਨ ਵਾਲਾ ਤੂੰ, ਜੀਵਾਂ ਨੂੰ ਚੰਗੇ ਮੰਦੇ ਕਰਮ ਦੀ ਪਰਖ ਕਰ ਸਕਣ ਵਾਲੀ ਅਕਲ ਦੇਣ ਵਾਲਾ ਤਾਂ ਸਿਰਫ ਤੂੰ ਹੀ ਹੈ। ਆਖੋ ਸਤਨਾਮ। ਉਹੀ ਚੰਗੇ ਮੰਦੇ ਦੀ ਪਰਖ ਕਰਾ ਸਕਦਾ, ਇਹ ਅਕਲ ਉਹੀ ਬਖਸ਼ ਸਕਦਾ। ਤਾਂ ਹੀ ਤੇ ਮਹਾਰਾਜ ਕਹਿੰਦੇ ਆ, ਤੂੰ ਘਰ ਵਿੱਚ ਵੀ ਕੋਈ ਹੈ ਨਾ, ਕਈ ਵਾਰੀ ਕਹਿੰਦੇ ਆ ਬੱਚਾ ਆਖੇ ਨਹੀਂ ਲੱਗਦਾ ਜੀ, ਜਾਂ ਸਾਡਾ ਕੋਈ ਬੀਬੀ ਕਹਿੰਦੀ ਆ ਪਤੀ ਕਹਿਣੇ ਵਿੱਚ ਨਹੀਂ ਜੀ, ਜਾਂ ਕੋਈ ਨਸ਼ਾ ਕਰਦਾ ਜੀ, ਉਹਨੂੰ ਕਹਿਣ ਦੀ ਵੀ ਲੋੜ ਨਹੀਂ, ਤੂੰ ਆ ਕੇ ਗੁਰੂ ਨੂੰ ਦੱਸ ਦਿਆ ਕਰ ਕਿ ਸੱਚੇ ਪਾਤਸ਼ਾਹ ਤੂੰ ਰਹਿਮਤ ਕਰ, ਚੰਗੇ ਮੰਦੇ ਦੀ ਪਰਖ ਕਰਨ ਵਾਲੀ ਅਕਲ ਦੇਣ ਵਾਲਾ ਤਾਂ ਤੂੰ ਐ ਤੇ ਸਾਡੇ ਤੇ ਵੀ ਰਹਿਮਤ ਕਰ। ਆਖੋ ਸਤਨਾਮ। ਇਹ ਰੋਜ਼ ਅਰਦਾਸ ਕਰਿਆ ਕਰ ਤੇ ਇੱਕ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਜ਼ਰੂਰ ਰਹਿਮਤ ਕਰਦੇ ਆ। ਨਮਸਕਾਰ ਰਖਣਹਾਰ ਮਨ ਅਰਾਧ ਪ੍ਰਭੂ ਮੇਕ। ਸਿਰਫ ਉਸ ਮਾਲਕ ਨੂੰ ਹੀ ਆਪਣੇ ਮਨ ਵਿੱਚ ਸਿਮਰਦਾ ਰਿਹਾ ਕਰ, ਉਹ ਮਾਲਕ ਨੂੰ ਆਪਣੇ ਮਨ ਵਿੱਚ ਵਾਹਿਗੁਰੂ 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 ਐਦਾਂ ਜਦੋਂ ਮਨ ਵਿੱਚ ਚੱਲਦਾ ਰਹਿੰਦਾ ਹੈ। ਮਹਾਰਾਜ ਕਹਿੰਦੇ ਆ ਨਮਸਕਾਰ ਰਾਖਣਹਾਰ ਮਨ ਅਰਾਧ, ਵੀ ਰੱਖਣਹਾਰ ਪ੍ਰਮਾਤਮਾ ਨੂੰ ਮਨ ਵਿੱਚ ਅਰਾਧਿਆ ਕਰ ਤੇ ਪ੍ਰਭੂ ਮੇਕ ਸਿਰਫ ਇੱਕ ਆਰਾਧਨਾ ਕਰਨੀ, ਉਹ ਸਭ ਦੀ ਰੱਖਿਆ ਕਰ ਸਕਣ ਵਾਲੇ ਨੂੰ ਹਮੇਸ਼ਾ ਸਿਰ ਨਵਾਇਆ ਕਰ, ਆ ਕੇ ਰੋਜ਼ ਆਪਣੇ ਗੁਰੂ ਅੱਗੇ ਸਿਰ ਨਵਾਇਆ ਕਰ। ਸੰਤ ਰੇਣ ਕਰੋ ਮੱਜਨ ਨਾਨਕ ਪਾਵੈ ਸੁਖ ਅਨੇਕ। ਹੁਣ ਸੁੱਖਾਂ ਦਾ ਰਸਤਾ ਦੱਸ ਦਿੱਤਾ ਨਾ ਗੁਰੂ ਜੀ ਨੇ ਵੀ ਮਾਲਕ ਦੇ ਸਤਪੁਰਖਾਂ ਦੀ, ਸੰਤ ਜਨਾਂ ਦੀ ਚਰਨਾਂ ਦੀ ਧੂੜ ਵਿੱਚ ਜਦੋਂ ਅਸੀਂ ਇਸ਼ਨਾਨ ਕਰਦੇ ਹਾਂ, ਜਿਵੇਂ ਸੰਗਤ ਦੀ ਧੂੜ ਵਿੱਚ ਇਸ਼ਨਾਨ ਕਰਦੇ ਹਾਂ, ਇਹ ਜਿਹੜਾ ਮਨੁੱਖ ਇਹ ਚਰਨ ਧੂੜ ਵਿੱਚ ਇਸ਼ਨਾਨ ਕਰਦਾ ਹੈ ਤੇ ਉਹ ਅਨੇਕਾਂ ਸੁੱਖ ਹਾਸਲ ਕਰਦਾ ਹੈ। ਆਖੋ ਸਤਨਾਮ। ਪ੍ਰਭਾਤੀ ਅਸ਼ਟਪਦੀਆਂ ਮਹੱਲਾ ਪਹਿਲਾ ਵਿਪਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੁਣ ਜਿਹੜੇ ਇਸ ਤੋਂ ਪਹਿਲਾਂ ਆਪਾਂ ਸ਼ਬਦ ਪੜ੍ਹਿਆ, ਉਹ ਸ਼ਬਦ ਸੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ। ਸਾਨੂੰ ਕਿੰਨਾ ਸਮਝਾਇਆ ਵੀ ਇੱਕ ਚੀਜ਼ ਧਿਆਨ ਵਿੱਚ ਰੱਖੋ ਬਸ ਕਿ ਪਰਮਾਤਮਾ ਦਾ ਸਿਮਰਨ ਕਰਦੇ ਰਹੋ। ਇਸੇ ਰਾਗ ਵਿੱਚ ਅੱਗੇ ਅਸ਼ਟਪਦੀਆਂ ਭਾਵ ਅੱਠ ਬੰਦਾਂ ਵਾਲੀ ਬਾਣੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਹੈ। ਪ੍ਰਭਾਤੀ ਅਸ਼ਟਪਦੀਆਂ ਮਹੱਲਾ ਪਹਿਲਾ ਵਿਪਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੁਣ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਆ, ਦੁਬਿਧਾ ਬਉਰੀ ਮਨ ਬਉਰਾਇਆ, ਝੂਠੈ ਲਾਲਚ ਜਨਮ ਗਵਾਇਆ। ਮਹਾਰਾਜ ਕਹਿੰਦੇ ਇਸ ਮਾਇਆ ਦੇ ਮੋਹ ਦੇ ਕਾਰਨ ਆਪਣੀ ਹਾਲਤ ਕੀ ਬਣੀ ਹੋਈ ਆ ਸਾਰਿਆਂ ਦੀ, ਕਿ ਮਨੁੱਖ ਦੀ ਮੱਤ ਪਰਮਾਤਮਾ ਤੋਂ ਬਿਨਾਂ ਹੋਰ ਹੋਰ ਆਸਰੇ ਦੀ ਝਾਕ ਵਿੱਚ ਕਮਲੀ ਹੋ ਜਾਂਦੀ ਹੈ ਤੇ ਮਨ ਵੀ ਕਮਲਾ ਹੋ ਜਾਂਦਾ। ਇਹ ਦੁਖੀ ਤਾਂ ਹੀ ਹੈ। ਆਖੋ ਸਤਨਾਮ। ਦੁਬਿਧਾ ਵਿੱਚ ਪਿਆ ਹੋਇਆ ਮਨ, ਦੁਬਿਧਾ ਵਿੱਚ ਕੀ ਦੋ ਪਾਸੇ, ਤੇ ਦੋ ਪਾਸਿਆਂ ਵਾਲਾ ਬੰਦਾ ਹਰੇ ਹਮੇਸ਼ਾ ਮਾਰਿਆ ਹੀ ਜਾਂਦਾ। ਆਖੋ ਸਤਨਾਮ। ਮੰਨ ਲਓ ਸੜਕ ਤੇ ਸਫ਼ਰ ਕਰਦੇ ਆ, ਉਧਰੋਂ ਸਾਧਨ ਆ ਰਿਹਾ ਹੈ ਤੇ ਜੇ ਆਪਾਂ ਦੁਚਿੱਤੀ 'ਚ ਪੈ ਗਏ ਵੀ ਇੱਧਰ ਹੋਵਾਂ ਕਿ ਇੱਧਰ ਹੋਵਾਂ, ਤੇ ਫਿਰ ਉਹ ਬੰਦਾ ਕੀ ਹੋ ਜਾਂਦਾ, ਲਪੇਟ 'ਚ ਆ ਜਾਂਦਾ ਨਾ। ਇਸੇ ਤਰ੍ਹਾਂ ਜਦੋਂ ਅਸੀਂ ਦੁਬਿਧਾ ਵਿੱਚ ਪੈ ਰਹੇ ਹਾਂ ਵੀ ਪਤਾ ਨਹੀਂ ਇੱਥੋਂ ਕੰਮ ਹੋਊਗਾ ਕਿ ਉੱਥੋਂ ਕੰਮ ਹੋਊਗਾ, ਦੋ ਪਾਸੜ ਹੋ ਗਿਆ ਦਿਮਾਗ, ਦੋ ਪਾਸੇ। ਤੇ ਮਹਾਰਾਜ ਕਹਿੰਦੇ ਦੁਬਿਧਾ ਬਉਰੀ ਮਨ ਬਉਰਾਇਆ। ਇਸ ਮੋਹ ਦੇ ਕਾਰਨ ਮਨੁੱਖ ਦੀ ਮੱਤ ਪਰਮਾਤਮਾ ਤੋਂ ਬਿਨਾਂ ਹੋਰ ਹੋਰ ਆਸਰੇ ਦੀ ਝਾਕ ਵਿੱਚ ਕਮਲੀ ਹੈ ਤੇ ਮਨ ਵੀ ਕਮਲਾ ਹੋ ਜਾਂਦਾ ਹੈ। ਹੋਇਆ ਕੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਝੂਠੈ ਲਾਲਚ ਜਨਮ ਗਵਾਇਆ। ਬਸ ਜਨਮ ਮਿਲਿਆ ਸੀ ਬੜਾ ਕੀਮਤੀ, ਐਵੇਂ ਗਵਾ ਲਿਆ।
ਐਵੇਂ ਜਾ ਰਿਹਾ। ਹੁਣ ਆਪਾਂ ਹੁਕਮਨਾਮਾ ਸਾਹਿਬ ਵਿੱਚ ਵੀ ਪੜ੍ਹਿਆ ਹੀ ਆ ਵੀ ਹਾਲਤ ਕੀ ਹੋਣੀ ਹੈ ਇਹਦੀ, ਥੋੜਾ ਜਿਹਾ ਸਮਾਂ ਜਿਉਣ ਤੋਂ ਬਾਅਦ ਇਹਨੇ ਪੁਰਾਣਾ ਹੋ ਜਾਣਾ। ਨੈਣੋ ਨੀਰ ਬਹਿ ਤਨ ਖੀਨਾ ਭਏ ਕੇਸ ਦੁੱਧ ਬਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ ਅਬ ਕਿਆ ਕਰੇ ਪ੍ਰਾਨੀ। ਰਾਮ ਰਾਏ ਹੋਹੇ ਬੈਦ ਬਨਵਾਰੀ, ਆਪਣਾ ਸੰਤਾ ਲਿਹੋ ਅਵਾਰੀ। ਰਹਾਉ ਮਾਥੇ ਪੀਰ ਸ਼ਰੀਰ ਜਲਨ ਹੈ, ਕਰਕ ਕਰੇਜੇ ਮਾਹੀ। ਐਸੀ ਹਾਲਤ ਹੋ ਜਾਂਦੀ ਹੈ ਸਰੀਰ ਦੀ, ਤੇ ਸਿਰ ਵਿੱਚ ਪੀੜ ਹੋਣ ਲੱਗ ਜਾਂਦੀ ਹੈ, ਸਰੀਰ ਵਿੱਚ ਜਲਨ ਹੁੰਦੀ ਹੈ, ਤੇ ਐਸੀ ਬੇਦਨ ਉਪਜ ਖਰੀ ਪਈ, ਇਹਦੀ ਕੋਈ ਦਵਾਈ ਨਹੀਂ। ਐਸੀ ਪੀੜ ਜਾ ਕਾ ਔਖਦ ਵਾ ਕਾ ਔਖਦ ਨਾਹੀ, ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ। ਗੁਰ ਪ੍ਰਸਾਦ ਕਹੈ ਜਨ ਭੀਖਨ ਪਾਵੋ ਮੋਖ ਦੁਆਰਾ। ਇੱਕ ਪਰਮਾਤਮਾ ਦਾ ਨਾਮ ਹੀ ਹੈ। ਕੀ ਆ? ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ। ਬਸ ਜਿੱਦਾਂ ਇਹ ਗੱਲ ਮਨ ਵਿੱਚ ਵਸ ਗਈ ਵੀ ਉਹ ਮਨਾ ਇੰਨਾ ਕਹਿੰਦੀ ਹੈ ਬਾਣੀ, ਤੇ ਫਿਰ ਸਿਮਰਨ ਕਰਕੇ ਤਾਂ ਵੇਖੀਏ ਕਿਤੇ, ਬਹਿ ਕੇ ਕਿਤੇ, ਜਦੋਂ ਵੀ ਸਮਾਂ ਲੱਗਦਾ ਹੈ। ਝੂਠਾ ਲਾਲਚ ਜਨਮ ਗਵਾਇਆ। ਮਹਾਰਾਜ ਕਹਿੰਦੇ ਨਹੀਂ ਤਾਂ ਫਿਰ ਇਹ ਝੂਠੇ ਲਾਲਚ ਵਿੱਚ ਫਸ ਕੇ ਆਪਣਾ ਮਨੁੱਖਾ ਜੀਵਨ ਆ ਜਿਹੜਾ ਉਹ ਬੇਅਰਥ ਜਾ ਰਿਹਾ ਹੈ। ਲਪਟ ਰਹੀ ਫੁਨ ਬੰਧ ਨਾ ਪਾਇਆ। ਕਹਿੰਦੇ ਇਹ ਮਾਇਆ ਇਤਨੀ ਡਾਢੀ ਹੈ ਕਿ ਜੀਵ ਨੂੰ ਮੁੜ ਮੁੜ ਕੇ ਚੰਬੜਦੀ ਹੈ। ਹੈ ਬਹੁਤ ਭਿਆਨਕ, ਛੱਡਣਾ ਬਹੁਤ ਔਖਾ ਹੈ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਤੇ ਪਰ ਇਹ ਮੁੜ ਮੁੜ ਕੇ ਚੰਬੜਦੀ ਹੈ, ਇਹਦੇ ਰਾਹ ਵਿੱਚ ਕੋਈ ਰੋਕ ਨਹੀਂ ਪੈਂਦੀ। ਸਤਿਗੁਰ ਰਾਖੇ ਨਾਮ ਦ੍ਰਿੜਾਇਆ, ਇਹ ਤਾਂ ਇੱਕ ਸਤਿਗੁਰੂ ਹੀ ਆ। ਹਾਂ, ਜਿਸ ਮਨੁੱਖ ਦੇ ਹਿਰਦੇ ਵਿੱਚ ਸਤਿਗੁਰੂ ਨੇ ਪਰਮਾਤਮਾ ਦਾ ਨਾਮ ਪੱਕਾ ਕਰ ਦਿੱਤਾ, ਉਹਨੂੰ ਉਹਨੇ ਮਾਇਆ ਦੇ ਪੰਜੇ ਤੋਂ ਬਚਾ ਲਿਆ। ਨਹੀਂ ਕੁਛ ਵੀ ਨਹੀਂ ਕਰਨ ਦੇਣਾ, ਜੀਵਨ ਵਿਅਰਥ ਚਲਿਆ ਜਾਣਾ। ਕਿਉਂਕਿ ਨਾ ਮਨ ਮਰੈ ਨਾ ਮਾਇਆ ਮਰੈ, ਇਹ ਬਹੁਤ ਪ੍ਰਬਲ ਹੈ ਮਾਇਆ। ਆਪਾਂ ਕਹਿੰਦੇ ਹਰ ਇੱਕ ਬੰਦਾ ਸਮਝ ਜੇ ਇਸ ਗੱਲ ਨੂੰ, ਨਹੀਂ, ਆਪਾਂ ਖੁਦ ਹੀ ਥੋੜਾ ਬਹੁਤਾ ਸਮਝ ਜਾਈਏ ਬਹੁਤ ਵੱਡੀ ਗੱਲ ਹੈ। ਆਪਣਾ ਆਪ ਹੀ ਸਬਰ ਜੇ ਬਹੁਤ ਵੱਡੀ ਗੱਲ ਹੈ। ਹੁਣ ਜੇ ਮੈਂ ਕਹਾਂ ਵੀ ਤੁਹਾਨੂੰ ਸਵਾਰ ਦਿਆਂ, ਇਹ ਮੈਂ ਆਪ ਦਾ ਆਪ ਹੀ ਕਰ ਲਾਂ ਮਾੜਾ ਮੋਟਾ ਠੀਕ, ਤਾਂ ਹੀ ਬਹੁਤ ਵੱਡੀ ਗੱਲ ਹੈ। ਆਪਣਾ ਆਪ ਹੀ ਸੁਧਰ ਜੇ ਕਿਤੇ। ਨਾ ਮਨ ਮਰੈ ਨਾ ਮਾਇਆ ਮਰੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਆਪਣਾ ਜ਼ੋਰ ਪਾਣੋਂ ਨਹੀਂ ਹਟਦੀ, ਇਤਨੀ ਪ੍ਰਬਲ ਹੈ ਕਿ ਜੀਵਾਂ ਉੱਤੇ ਆਪਣਾ ਜ਼ੋਰ ਪਾਉਂਦੀ ਰਹਿੰਦੀ ਹੈ। ਮਨੁੱਖ ਦਾ ਮਨ ਕਮਜ਼ੋਰ ਹੈ ਤੇ ਇਸ ਮਾਇਆ ਦੇ ਮੋਹ ਵਿੱਚ ਫਸ ਜਾਂਦਾ ਹੈ, ਮੱਲੋ ਮੱਲੀ ਫਸ ਜਾਂਦਾ ਹੈ।
ਇੱਕ ਸਿਮਰਨ ਹੀ ਆ ਬਸ, ਇੱਕ ਮੂਲ ਮੰਤਰ ਹੈ। ਹੁਣ ਜਿਹੜੇ ਬੰਦੇ ਨੇ ਵੀਹ ਪੱਚੀ ਮਿੰਟ, ਅੱਧਾ ਘੰਟਾ ਜਾਂ ਸਵਾ ਘੰਟਾ ਸਿਮਰਨ ਕੀਤਾ, ਉਹ ਬੰਦਾ ਸੋਚੂਗਾ ਹੀ ਵੀ ਮਨਾ ਕਾਹਨੂੰ ਐਵੇਂ ਸਵਾ ਘੰਟਾ ਵਿਅਰਥ ਜਾਊਗਾ, ਕਾਹਨੂੰ ਨਿੰਦਿਆ ਵਿੱਚ ਖੜਾ। ਆਖੋ ਸਤਨਾਮ। ਉਹ ਐਂ ਬਚਾਉਂਦਾ ਨਾਮ। ਜਦੋਂ ਜਪ ਹੀ ਨਾ ਹੋਇਆ ਫਿਰ ਕਾਹਦੀ ਆਪਾਂ ਨੂੰ, ਫਿਰ ਕੋਈ ਫਿਕਰ ਨਹੀਂ, ਫਿਰ ਮਾੜਾ ਕਰਦਾ ਵੀ ਆ, ਮਾੜਾ ਸੋਚਦੀ ਆ। ਹੁਣ ਜਿਹਨੇ ਘੰਟਾ ਸਵਾ ਘੰਟਾ ਲਾਇਆ ਸਵੇਰੇ, ਉਹ ਕਹੂਗਾ ਸਵੇਰੇ ਤਾਂ ਨਾਮ ਜਪ ਕੇ ਆਏ ਆਪਾਂ, ਛੱਡ ਪਰਾਂ ਚੱਲੀਏ ਇੱਥੋਂ। ਜਿਨ ਕਿਸ ਕੀਆ ਸੋਈ ਜਾਣੈ, ਸ਼ਬਦ ਵਿਚਾਰ ਭਉ ਸਾਗਰ ਤਰੈ। ਜਿਸ ਪਰਮਾਤਮਾ ਨੇ ਇਹ ਖੇਡ ਰਚੀ ਆ, ਇਹ ਉਹੀ ਜਾਣਦਾ। ਇਹ ਖੇਡਾਂ ਬਹੁਤ ਵੱਡੀਆਂ ਨੇ ਕਿ ਮਾਇਆ ਦੇ ਪ੍ਰਭਾਵ ਤੋਂ ਜੀਵ ਕਿਵੇਂ ਬਚ ਸਕਦਾ, ਜਿਹੜਾ ਮਨੁੱਖ ਗੁਰੂ ਦੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਟਿਕਾ ਲੈਂਦਾ ਹੈ, ਉਹ ਬਚਦਾ ਹੈ ਇਸ ਮਾਇਆ ਰੂਪ, ਮਾਇਆ ਮੋਹ ਰੂਪ ਜਿਹੜਾ ਸੰਸਾਰ ਹੈ। ਇਹ ਸੰਸਾਰ ਹੈ ਮਾਇਆ ਮੋਹ ਰੂਪ। ਪਹਿਲਾਂ ਵੀ ਦੱਸਿਆ ਕਈ ਵਾਰੀ ਵੀ, ਕਈ ਵਾਰੀ ਅਸੀਂ ਮਾਇਆ ਹੀ ਸਮਝ ਲੈਂਦੇ ਹਾਂ ਵੀ ਆਹ ਮਾਇਆ ਪੈਸੇ। ਜਿਹੜੀ ਸੰਸਾਰ ਰੂਪ ਮੋਹ ਹੈ ਸਾਡਾ, ਸੰਸਾਰ ਸਮੁੰਦਰ, ਤੇ ਜਿਹੜਾ ਗੁਰੂ ਜੀ ਦੇ ਚਰਨਾਂ ਨਾਲ ਜੁੜਦਾ ਭਾਈ ਮਹਾਰਾਜ ਕਹਿੰਦੇ ਉਹ ਪਾਰ ਲੰਘ ਜਾਂਦਾ ਹੈ। ਨਹੀਂ ਤਾਂ ਮਹਾਰਾਜ ਕਹਿੰਦੇ ਮਾਇਆ ਸੰਚ ਰਾਜੇ ਹੰਕਾਰੀ, ਮਾਇਆ ਸਾਥ ਨਾ ਚੱਲੈ ਪਿਆਰੀ। ਮਹਾਰਾਜ ਕਹਿੰਦੇ ਮਾਇਆ ਇਕੱਠੀ ਕਰਕੇ ਰਾਜੇ ਮਾਣ ਕਰਨ ਲੱਗ ਪੈਂਦੇ ਹਨ। ਮਾਇਆ ਸੰਚ, ਸੰਚ ਹੁੰਦਾ ਇਕੱਠੀ ਕਰਨਾ। ਮਾਇਆ ਸੰਚ ਰਾਜੇ ਹੰਕਾਰੀ, ਰਾਜੇ ਮਾਣ ਕਰਨ ਲੱਗ ਪੈਂਦੇ ਆ। ਮਾਇਆ ਸਾਥ ਨਾ ਚੱਲੇ ਪਿਆਰੀ, ਹੈ ਬਹੁਤ ਪਿਆਰੀ ਪਰ ਅੰਤ ਵੇਲੇ ਨਾਲ ਤਾਂ ਕੁਝ ਵੀ ਨਹੀਂ ਜਾਂਦਾ। ਮਾਇਆ ਮਮਤਾ ਹੈ ਬਹੁ ਰੰਗੀ, ਇਹਦਾ ਰੰਗ ਵੀ ਇੱਕ ਨਹੀਂ ਹੈ ਵੀ ਕੱਲਾ ਅਸੀਂ ਪੈਸਿਆਂ ਵੱਲ ਨਹੀਂ ਵੇਖ ਕੇ ਕਹਤਾ ਵੀ ਆਹੀ ਮਾਇਆ ਹੈ। ਮਾਇਆ ਮਮਤਾ ਹੈ ਬਹੁ ਰੰਗੀ, ਇਹ ਬੜੀ ਤਰ੍ਹਾਂ ਦੀ ਮਾਇਆ, ਕਿਤੇ ਸੋਨੇ ਦੇ ਰੂਪ 'ਚ, ਕਿਤੇ ਇਸਤਰੀ ਦੇ ਰੂਪ 'ਚ, ਕਿਤੇ ਮਨੁੱਖ ਦੇ ਰੂਪ 'ਚ, ਕਿਤੇ ਕਿਸੇ ਚੀਜ਼ ਦੇ ਰੂਪ ਵਿੱਚ, ਬੜੀ ਤਰ੍ਹਾਂ ਦੀ ਮਾਇਆ ਭਰਮਾਉਂਦੀ ਹੈ ਨਾ ਮਾਇਆ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਬਹੁ ਰੰਗੀ ਹੈ, ਮਾਇਆ ਮਮਤਾ ਹੈ ਬਹੁ ਰੰਗੀ। ਮਾਇਆ ਨੂੰ ਆਪਣੀ ਬਣਾਉਣ ਲਈ ਤਾਂਘ ਕਈ ਰੰਗਾਂ ਦੀ ਹੈ, ਭਾਵ ਕਈ ਤਰੀਕਿਆਂ ਨਾਲ ਮਾਇਆ ਜੀਵ ਉੱਤੇ ਮਮਤਾ ਦਾ ਜਾਲ ਪਾਉਂਦੀ ਹੈ। ਇੱਕ ਤਰੀਕਾ ਨਹੀਂ ਵਰਤਦੀ ਮਾਇਆ, ਬਹੁਤ ਤਰ੍ਹਾਂ ਦੇ ਜਾਲ। ਸੌਖਾ ਹੈ ਕਿਤੇ ਸੰਸਾਰ ਸਮੁੰਦਰ ਵਿੱਚੋਂ ਲੰਘਣਾ? ਤਾਂ ਹੀ ਮਹਾਰਾਜ ਮੂਹਰੇ ਅਰਦਾਸ ਕਰਦੇ ਆ, ਜੇ ਸੌਖਾ ਹੋਵੇ ਫਿਰ ਤਾਂ ਆਪ ਹੀ ਲੰਘ ਜੇ ਬੰਦਾ, ਨਹੀਂ ਲੰਘ ਸਕਦਾ।
ਉਹਦੀ ਕਿਰਪਾ ਤੋਂ ਬਿਨਾਂ ਫਿਰ ਕਿਹੜੇ ਸਾਥ ਨੇ ਲੰਘਾਉਣਾ ਸਾਨੂੰ? ਬਿਨ ਨਾਵੈ ਕੋ ਸਾਥ ਨਾ ਸੰਗੀ। ਫਿਰ ਇੱਥੇ ਮਹਾਰਾਜ ਨੇ ਦੱਸਤਾ ਵੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਪਦਾਰਥ ਜੀਵ ਦਾ ਸੰਗੀ ਬਣਦਾ ਨਹੀਂ, ਤੇ ਆਪਣੇ ਸਾਹਮਣੇ ਵੀ ਹੈ, ਜੀਵ ਦੇ ਨਾਲ ਨਹੀਂ ਜਾਂਦਾ। ਜਿਉ ਮਨ ਦੇਖੈ ਪਰ ਮਨ ਤੈਸਾ। ਇਹਦੇ ਪ੍ਰਭਾਵ ਦੇ ਹੇਠ ਜੀਵਾਂ ਦੀ ਹਾਲਤ ਇਹ ਹੋ ਜਾਂਦੀ ਹੈ ਕਿ ਮਨੁੱਖ ਜਿਵੇਂ ਆਪਣੇ ਮਨ ਨੂੰ ਵੇਖਦੇ ਹਨ, ਤਿਹੋ ਜਿਹਾ ਹੋਰਨਾਂ ਦੇ ਮਨ ਨੂੰ ਸਮਝਦੇ ਹਨ। ਭਾਵ ਜਿਵੇਂ ਆਪਣੇ ਆਪ ਨੂੰ ਮਾਇਆ ਵਸ ਜਾਣਦੇ ਆ, ਤਿਵੇਂ ਹੋਰਨਾਂ ਨੂੰ ਵੀ ਮਾਇਆ ਦੇ ਲੋਭੀ ਸਮਝਦੇ ਆ। ਹੁਣ ਕਈ ਵਾਰੀ ਮਹਾਰਾਜ ਕਹਿੰਦੇ ਜਿਉ ਮਨ ਦੇਖੈ ਪਰ ਮਨ ਤੈਸਾ, ਕਹਿੰਦੇ ਉਹਨੂੰ ਆਪਣੇ ਵਰਗੇ ਲੱਗਦੇ ਹੁੰਦੇ ਆ ਸਾਰੇ, ਵੀ ਸ਼ਾਇਦ ਜਿਵੇਂ ਮੇਰਾ ਮਨ ਹੈ ਉਵੇਂ ਦੂਜਿਆਂ ਦਾ ਹੋਊ, ਜਿੰਨਾ ਕੁ ਮੈਨੂੰ ਲਾਲਚ ਆ ਉਨੀ ਦੂਜੇ ਨੂੰ ਹੋਊ, ਜਿਵੇਂ ਮੇਰੀਆਂ ਅੱਖਾਂ ਵੇਖਦੀਆਂ ਉਵੇਂ ਦੂਜਾ ਵੇਖਦਾ। ਨਹੀਂ ਨਹੀਂ, ਫਰਕ ਹੈ, ਇਹ ਅਲੱਗ-ਅਲੱਗ ਅਵਸਥਾ ਹੁੰਦੀ ਹੈ। ਬਿਨ ਨਾਵੈ ਕੋ ਸਾਥ ਨਾ ਸੰਗੀ, ਜੇ ਇਹ ਜਿਉ ਮਨ ਦੇਖੈ ਪਰ ਮਨ ਤੈਸਾ। ਕਹਿੰਦੇ ਜਿਵੇਂ ਆਪਣੇ ਆਪ ਨੂੰ ਮਾਇਆ ਵਸ ਜਾਣਦਾ, ਤਿਵੇਂ ਹੋਰਨਾਂ ਨੂੰ ਵੀ ਮਾਇਆ ਦੇ ਲੋਭੀ ਸਮਝਦੇ ਆ। ਇਸ ਵਾਸਤੇ ਕੋਈ ਕਿਸੇ ਉੱਤੇ ਭਰੋਸਾ ਨਹੀਂ ਕਰ ਸਕਦਾ। ਜੈਸੀ ਮਨਸਾ ਤੈਸੀ ਦਸ਼ਾ। ਮਨੁੱਖ ਦੇ ਅੰਦਰ ਇਹੋ ਜਿਹੀ ਕਾਮਨਾ ਉੱਠਦੀ ਹੈ, ਤਿਹੋ ਜਿਹੀ ਉਹਦੇ ਆਤਮਿਕ ਜੀਵਨ ਦੀ ਹਾਲਤ ਹੋ ਜਾਂਦੀ ਹੈ। ਜਿਹੋ ਜਿਹੀ ਉਹਦੇ ਅੰਦਰ ਕਾਮਨਾ ਉੱਠਦੀ ਹੈ, ਉਹਦਾ ਆਤਮਿਕ ਜੀਵਨ ਵੀ ਉਹੋ ਜਿਹੀ ਬਣ ਜਾਂਦਾ ਹੈ। ਵੀ ਉਹਦੇ ਅੰਦਰ ਕਿਹੋ ਜਿਹੀ ਕਾਮਨਾ, ਕਿਹੋ ਜਿਹੇ ਫੁਰਨੇ, ਕਿਹੋ ਜਿਹੇ ਧਿਆਨ ਉੱਠਦੇ ਹੈ, ਉਹੋ ਜਿਹੀ ਆਤਮਿਕ ਜੀਵਨ ਦੀ ਹਾਲਤ ਬਣ ਜਾਂਦੀ ਹੈ। ਜੈਸਾ ਕਰਮ ਤੈਸੀ ਲਿਵ ਲਾਵੈ। ਉਸ ਦਸ਼ਾ ਦੇ ਅਧੀਨ ਮਨੁੱਖ ਜਿਹੋ ਜਿਹਾ ਕੰਮ ਨਿਤ ਕਰਦਾ ਹੈ, ਉਹੋ ਜਿਹੀ ਉਹਦੀ ਲਗਨ ਬਣ ਜਾਂਦੀ ਹੈ। ਜਿਹੋ ਜਿਹੀ ਉਹਦੀ ਦਸ਼ਾ ਹੈ ਅੰਦਰ ਦੀ, ਜਿਹੋ ਜਿਹੇ ਉਹਦੇ ਅੰਦਰ ਦੇ ਫੁਰਨੇ ਆ, ਬਸ ਉਹੋ ਜਿਹੀ ਉਹਦੀ ਲਗਨ ਬਣ ਜਾਂਦੀ ਹੈ। ਜੈਸੀ ਮਨਸਾ ਤੈਸੀ ਦਸ਼ਾ, ਜੈਸਾ ਕਰਮ ਤੈਸੀ ਲਿਵ ਲਾਵੈ। ਸਤਿਗੁਰ ਪੂਛ ਸਹਿਜ ਕਰ ਪਾਵੈ। ਇਹ ਗੇੜ ਵਿੱਚ ਫਸਿਆ ਮਨੁੱਖ ਸਾਰੀ ਉਮਰ ਹੀ ਇਹ ਫਿਰ ਸੰਸਾਰ ਦੀ ਜਿਹੜੀ ਮੋਹ ਰੂਪ ਮਾਇਆ ਇਹਦੀ ਖਾਤਰ ਭਟਕਦਾ ਰਹਿੰਦਾ ਹੈ, ਤੇ ਸਤਿਗੁਰੂ ਪਾਸੋਂ ਸਿੱਖਿਆ ਲੈ ਕੇ ਹੀ ਮਨੁੱਖ ਆਤਮਿਕ ਅਡੋਲਤਾ ਦਾ ਟਿਕਾਣਾ ਲੱਭ ਸਕਦਾ ਹੈ। ਰਾਗ ਨਾਦ ਮਨ ਦੂਜੈ ਭਾਏ। ਰਾਗ ਨਾਦ ਮਨ ਦੂਜੈ ਭਾਏ। ਦੁਨੀਆ ਵਾਲਾ ਰਾਗ ਰੰਗ ਵੀ ਮਾਇਆ ਦਾ ਹੀ ਸਰੂਪ ਹੈ। ਜਿਹੜੇ ਦੁਨੀਆ ਵਾਲੇ ਰੰਗ ਰਾਗ ਹੁਣ ਸਾਨੂੰ ਖਿੱਚਦੇ ਐ, ਇਹ ਵੀ ਇੱਕ ਮਾਇਆ ਦਾ ਸਰੂਪ ਹੈ। ਵਿਕਾਰ ਵਾਸ਼ਨਾ ਪੈਦਾ ਕਰਨ ਵਾਲੇ ਰਾਗ ਰੰਗ ਇਹ ਵੀ ਇੱਕ ਮਾਇਆ ਦਾ ਹੀ ਰੂਪ ਹੈ। ਤੇ ਮਨੁੱਖ ਦਾ ਮਨ ਪ੍ਰਮਾਤਮਾ ਤੋਂ ਬਿਨਾਂ ਹੋਰ ਮੋਹ ਵਿੱਚ ਫਸ ਜਾਂਦਾ ਹੈ। ਰਾਗ ਨਾਦ ਮਨ ਦੂਜੈ ਭਾਏ।
ਅੰਤਰ ਕਪਟ ਮਹਾ ਦੁਖ ਪਾਏ। ਪਰ ਮਹਾਰਾਜ ਕਹਿੰਦੇ ਇਸ ਰਾਗ ਰੰਗ ਦੇ ਰਾਹੀਂ ਜਿਉਂ-ਜਿਉਂ ਵਿਕਾਰ ਵਾਸ਼ਨਾ ਵੱਧਦੀ ਹੈ, ਮਨੁੱਖ ਦੇ ਅੰਦਰ ਖੋਟ ਪੈਦਾ ਹੁੰਦਾ ਜਾਂਦਾ ਹੈ ਤੇ ਖੋਟ ਦੇ ਕਾਰਨ ਫਿਰ ਮਨੁੱਖ ਬਹੁਤ ਦੁੱਖ ਪਾਉਂਦਾ ਹੈ। ਸੁਣਿਆ ਸੀ ਨਾ ਵੀ ਚੋਰ ਯਾਰ ਜੁਆਰ ਪੀੜੈ ਕਹਾਣੀਆਂ, ਸੰਗਰਾਂਦ ਵਾਲੇ ਦਿਨ ਗੱਲ ਕਰੀ ਸੀ ਆਪਾਂ। ਅੰਦਰ ਕਪਟ ਮਹਾ ਦੁੱਖ ਪਾਏ। ਮਹਾਰਾਜ ਕਹਿੰਦੇ ਇਹ ਫਿਰ ਜਦੋਂ ਸਾਡੀ ਵਾਸ਼ਨਾ ਵੱਧਦੀ ਹੈ, ਖੋਟ ਪੈਦਾ ਹੋ ਜਾਂਦਾ ਭਾਈ, ਤੇ ਇਹਦੇ ਨਾਲ ਮਨੁੱਖ ਦੁੱਖ ਪਾਉਂਦਾ ਹੈ। ਸਤਿਗੁਰ ਭੇਟੈ ਸੋਝੀ ਪਾਏ। ਜਿਸ ਮਨੁੱਖ ਨੂੰ ਸਤਿਗੁਰੂ ਜੀ ਮਿਲ ਪੈਂਦੇ ਆ, ਉਹਨੂੰ ਉਹਨੂੰ ਸਹੀ ਜੀਵਨ ਰਸਤਾ ਮਿਲ ਜਾਂਦਾ, ਉਹਨੂੰ ਸਹੀ ਜੀਵਨ ਦਾ ਰਾਹ ਮਿਲ ਜਾਂਦਾ, ਸਮਝ ਆਉਂਦੀ ਇੱਥੇ ਤਾਂ ਆਉਣਾ ਹੈ, ਤਾਂ ਆਪ ਆਉਣਾ, ਤਾਂ ਆਪਣੇ ਬੱਚਿਆਂ ਨੂੰ ਲੈ ਕੇ ਆਉਣਾ ਹੈ, ਕਿਉਂਕਿ ਸਤਿਗੁਰ ਭੇਟੈ ਸੋਝੀ ਪਾਏ। ਇੱਥੇ ਆ ਕੇ ਭਾਈ ਸਮਝ ਆ ਜਾਂਦੀ ਹੈ। ਸੱਚਾ ਨਾਮ ਰਹੈ ਲਵ ਲਾਏ। ਉਹ ਮਨੁੱਖ ਸਦਾ ਤੇ ਰਹਿਣ ਵਾਲੇ ਪ੍ਰਮਾਤਮਾ ਦੇ ਨਾਮ ਵਿੱਚ ਸੁਰਤ ਜੋੜੀ ਰੱਖਦਾ। ਸੱਚਾ ਸ਼ਬਦ ਸੱਚ ਕਮਾਵੈ। ਇਸ ਤਰ੍ਹਾਂ ਜਿਸ ਮਨੁੱਖ ਨੂੰ ਗੁਰੂ ਮਿਲ ਜਾਂਦਾ, ਗੁਰੂ ਦੇ ਸੱਚੇ ਸ਼ਬਦ ਵਿੱਚ ਜੁੜ ਕੇ ਸਦਾ ਥਿਰ ਮਾਲਕ ਦਾ ਨਾਮ ਉਹ ਸਿਮਰਨ ਦੀ ਕਾਰ ਕਮਾਉਂਦਾ ਰਹਿੰਦਾ ਹੈ, ਨਾਲ ਨਾਲ ਇਹ ਕਾਰ ਵੀ ਉਹ ਕਰਦਾ ਰਹਿੰਦਾ ਹੈ। ਸੱਚੀ ਬਾਣੀ ਹਰ ਗੁਣ ਗਾਵੈ। ਉਹ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਵਿੱਚ ਜੁੜਦਾ ਹੈ ਤੇ ਪਰਮਾਤਮਾ ਦੇ ਗੁਣਾਂ ਨੂੰ ਹਮੇਸ਼ਾ ਗਾਉਂਦਾ ਰਹਿੰਦਾ ਹੈ। ਨਿਜ ਘਰ ਵਾਸ ਅਮਰ ਪਦ ਪਾਵੈ। ਮਹਾਰਾਜ ਕਹਿੰਦੇ ਉਹ ਬਾਹਰ ਮਾਇਆ ਦੇ ਪਿੱਛੇ ਭਟਕਣ ਦੀ ਥਾਂ ਆਪਣੇ ਅੰਤਰ ਆਤਮੇ ਵਿੱਚ ਟਿਕ ਜਾਂਦਾ ਹੈ ਤੇ ਉਹਨੂੰ ਇਹ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਜਿੱਥੇ ਸਦਾ ਹੀ ਉੱਚਾ ਆਤਮਿਕ ਜੀਵਨ ਬਣਿਆ ਰਹਿੰਦਾ ਹੈ। ਤਾਂ ਦਰ ਸਾਚੈ ਸੋਭਾ ਪਾਵੈ। ਤਦੋਂ ਫਿਰ ਉਹ ਮਨੁੱਖ ਸਦਾ ਥਿਰ ਪ੍ਰਭੂ ਦੇ ਦਰ ਤੇ ਆਦਰ ਮਾਣ ਪ੍ਰਾਪਤ ਕਰਦਾ ਰਹਿੰਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਿੱਛੇ ਸ਼ਬਦ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪੜ੍ਹੇ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸ਼ਬਦ ਪੜ੍ਹੇ। ਸਤਿਗੁਰੂ ਸੱਚੇ ਪਾਤਸ਼ਾਹ ਇਸ ਤਰ੍ਹਾਂ ਸਾਨੂੰ ਗਿਆਨ ਬਖਸ਼ਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।